ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਮੈਂ ਚਾਹੁੰਦਾ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਭ ਠੀਕ ਠਾਕ ਹੋਵੋ, ਕੰਮਕਾਰਾਂ ਵਿੱਚ ਵਾਧਾ ਹੋਵੇ। ਆਓ ਗੱਲ ਕਰਦੇ ਹਾਂ ਆਪਾਂ ਹਰੇ ਚਾਰੇ ਦੀ। ਹਰਾ ਚਾਰਾ ਵੀ ਇੱਕ ਜ਼ਰੂਰੀ ਹੀ ਹੋ ਗਿਆ, ਕਿਉਂਕਿ ਮੰਨ ਲਓ ਜਿਹਦੇ ਡੰਗਰ ਰੱਖੇ ਹੋਏ ਨੇ ਉਹਦੇ ਵਾਸਤੇ ਤਾਂ ਬਹੁਤ ਹੀ ਜ਼ਰੂਰੀ ਹੈ। ਇਹ ਮੌਸਮ ਦੇ ਨਾਲ ਨਾਲ ਇਹ ਬੀਜਿਆ ਜਾਂਦਾ। ਕਦੇ ਬਾਜਰਾ, ਕਦੇ ਚਰੀ, ਕਦੇ ਬਰਸੀਨ, ਇੱਦਾਂ ਦੇ ਹਰੇ ਚਾਰੇ ਬੀਜੇ ਜਾਂਦੇ ਨੇ। ਅੱਜ ਗੱਲ ਕਰਦੇ ਹਾਂ ਆਪਾਂ ਜਿਹੜੀ ਹਰੇ ਚਾਰੇ ਦੀ। ਆ ਪਿਛਲੇ ਦਿਨੀ ਆਪਾਂ ਨੇ ਆਹ ਹਰਾ ਬੀਜਿਆ ਸੀ। ਇਹ ਹਰਾ ਬੀਜਣ ਤੋਂ ਬਾਅਦ ਮੌਸਮ ਪਹਿਲਾਂ ਠੀਕ ਸੀ, ਇੱਕ ਦਿਨ ਲੰਘਿਆ ਤਾਂ ਦੂਸਰੇ ਦਿਨ ਬਾਰਿਸ਼ ਹੋ ਗਈ। ਬਾਰਿਸ਼ ਹੋਣ ਦੇ ਕਾਰਨ ਇਹ ਕੰਡ ਜਿਹਾ ਹੋ ਗਿਆ। ਫਿਰ ਕੰਡ ਜਿਹਾ ਹੋਣ ਤੋਂ ਬਾਅਦ ਸਾਨੂੰ ਇਹ ਲੱਗਿਆ ਵੀ ਇਹ ਥੋੜ੍ਹਾ ਜਿਹਾ ਜਲਦੀ ਸੁੱਕ ਜਾਣਾ, ਅਸੀਂ ਇਹਨੂੰ ਪਾਣੀ ਲਾ ਤਾ। ਪਾਣੀ ਲਾਉਣ ਨਾਲ ਇਹ ਹੋਰ ਘੁੱਟਿਆ ਜਾ ਗਿਆ। ਫਿਰ ਇਹਦੇ ਜਾਮੇ 'ਚ ਕਾਫੀ ਫਰਕ ਪੈ ਗਿਆ, ਜੰਮਣ 'ਚ ਕਾਫੀ ਫਰਕ ਪੈ ਗਿਆ। ਮੰਨ ਲਓ ਵੀ ਕੁਛ ਵਿੱਚ ਰਹਿ ਗਿਆ ਗਿੱਲੇ ਕਾਰਨ, ਕੁਛ ਫਿਰ ਕੁਛ ਆਹ ਜੰਮੇ ਵੀ ਆਇਆ ਇੱਧਰਲੀ ਸਾਈਡ 'ਤੇ। ਆਹ ਜਿਹੜੀ ਉੱਚੀ ਜਿਹੀ ਜਗ੍ਹਾ 'ਤੇ ਜਿੱਥੇ ਜਿੱਥੇ ਉੱਥੇ ਜੰਮ ਵੀ ਆਇਆ। ਹੁਣ ਇਹ ਅੱਧ ਵਿਚਾਲਾ ਜਿਹਾ ਹੋਇਆ ਹੋਇਆ ਸੀ ਇਹ, ਇਸ ਕਰਕੇ ਇਹਦੇ ਵਿੱਚ ਗਿੱਲੇ ਗਿੱਲੇ 'ਚ ਦੁਬਾਰਾ ਸਿੱਟਾ ਦਵਾਉਣ ਲੱਗਿਆ ਵੀ ਇਹਦੇ ਗਿੱਲੇ ਪਾਣੀ ਛੱਡ ਕੇ ਇਹਦੇ ਵਿੱਚ ਹੁਣ ਸਿੱਟਾ ਜਿਹਾ ਦਵਾ ਦਿੰਦੇ ਹਾਂ। ਇਹ ਨਾਲੇ ਤਾਂ ਇਹਦੇ ਦਾਣੇ ਉੱਪਰ ਜੇ ਰਹਿਣਗੇ ਉਸੇ ਜੇ, ਨਾਲੇ ਇਹ ਗਿੱਲੇ 'ਚ ਜਲਦੀ ਉਹ ਕਰ ਜੂ ਆਪਣਾ ਜੰਮੇ ਆਊਗਾ। ਆਹ ਦੇਖੋ, ਰਣਜੀਤ ਦਿੰਦਾ ਛਿੱਟਾ ਇਹਦਾ। ਇੱਧਰਲੇ ਪਾਸੇ ਆਹ ਦਿਖਾਉਣਾ ਤੁਹਾਨੂੰ, ਆਹ ਇੱਧਰ ਤਾਂ ਕਾਫੀ ਵਧੀਆ ਜੰਮਿਆ ਹੋਇਆ।
ਇੱਥੇ ਆ ਪਾਣੀ ਵੀ ਹਜੇ ਘੱਟ ਚੜ੍ਹਿਆ ਇੱਥੇ ਸਫੈਦੇ ਤੇ ਸਾਈਡ ਤੇ, ਸਫੈਦੇ ਪੱਟਣ ਕਾਰਨ ਇਹ ਉੱਚਾ ਜਿਹਾ ਰਹਿ ਗਿਆ। ਮਾਰ ਕੇ ਦੇ ਦਿਓ ਬਚਾਅ ਪਰਾਂ ਨੂੰ ਇਹ ਰੱਖ, ਜੇ ਤੂੰ ਇੱਧਰ ਨੂੰ ਨਾ ਆ ਜਾਦੇ। ਹਾਂ ਹਾਂ, ਉਹ ਪਰਲੀ ਲਾਈਨ ਸਿੱਧੀ ਲੈ ਜਾ, ਉਹ ਫੇਰ ਆ ਜੀ ਉਰਲੇ ਪਾਸੇ। ਪਰਾਂ ਨੂੰ ਵੀ ਰੱਖ, ਪਰਾਂ ਨੂੰ। ਇੱਧਰ ਤਾਂ ਘੱਟ ਰੱਖ, ਉਹ ਪਰਾਂ ਨੂੰ ਰੱਖ, ਅੱਜ ਇੱਧਰ ਨੂੰ ਹੈ ਨਹੀਂ। ਆ ਪਾਣੀ ਹੋਰ ਲਾ ਦੇਣਾ ਸੀ, ਇੱਧਰ ਚੜ੍ਹ ਜਾਂਦਾ ਜਿਹੜਾ। ਹਾਂ, ਆ ਉਰੇ ਤਾਂ ਚੜ੍ਹਿਆ ਹੀ ਨਹੀਂ ਫਿਰ ਇਹ। ਇਹ ਇੱਦਾਂ ਸਾਰਾ ਹੀ ਮੰਨ ਲਓ ਕਿਤੇ ਕਿਤੇ ਤਾਂ ਕਾਫੀ ਜੰਮਿਆ ਹੋਇਆ, ਕਿਤੇ ਕਿਤੇ ਨਹੀਂ ਜੰਮਿਆ ਹੋਇਆ। ਇੱਧਰ ਵੀ ਖੜ੍ਹੀ ਆ ਆਪਣੀ ਆਹ ਚਰੀ, ਇਹ ਬੀਜੀ ਤੀ ਆਪਾਂ ਨੇ ਹਾੜੀ ਵੱਢ ਕੇ ਤੂੜੀ ਬਣਾ ਕੇ, ਇਹ ਵਧੀਆ ਖੜ੍ਹੀ ਆ ਹੁਣ ਇਹ, ਇਹਨੂੰ ਥੋੜ੍ਹੇ ਦਿਨਾਂ ਤੱਕ ਵਾਢਾ ਲੱਗ ਜੂ। ਆਹ ਥੋੜ੍ਹੀਆਂ ਜਿਹੀਆਂ ਮਿਰਚਾਂ ਲਾਈਆਂ ਹੋਈਆਂ ਨੇ ਵਿੱਚੇ। ਆ ਇੱਥੇ ਆਪਾਂ ਰਣਧੀਰ ਵੀਰੇ ਕੋਲ ਆਏ ਤੇ ਇਹ ਪਨੀਰੀ ਦੀ ਤਿਆਰੀ ਕਰਦਾ ਆ, ਹਲੀ ਨਾਲੇ ਇਹ ਵਾਹ ਰਿਹਾ ਮਾੜਾ ਜਿਹਾ ਖੇਤ। ਕਹਿੰਦਾ ਵੀ ਕਿਆਰੀ ਜਿਹੀ ਬਣਾ ਲਾਂਗੇ ਫਿਰ
ਹਾਂ ਜੀ, ਹਾਂ ਜੀ।
ਵੀ ਉਹ ਇਹ 'ਚ ਬੀਜ ਦਿੰਦੇ ਆ। ਉਹ ਦੂਜੀ ਡੂੰਘੀ ਹੋ ਜਾਂਦੀ ਆ ਹਲਾਂ ਹੋਣ ਵਾਲੀ ਤਾਂ। ਵੈਸੇ ਇਹ ਪਲਾਈ 'ਚ ਰਹਿੰਦੀ ਆ ਜਿਹੜੀ ਇਹ ਆਪਾਂ ਏਕਣ ਬੀਜਦੇ ਆ।
ਹਾਂ ਜੀ, ਪਲਾਈ 'ਚ ਰਹਿੰਦੀ ਹੈ ਜੀ। ਅੱਗੇ ਵੀ ਮੈਂ ਦੇਖਿਆ, ਮੈਂ ਇੱਕਣੇ ਕਰਦਾ ਹੁੰਦਾ ਜੀ ਇਹ।
ਹਾਂ।
ਇਹ ਛੇਤੀ, ਉਹਦੇ ਨਾਲ ਛੇਤੀ ਜੰਮਦੀ ਆ।
ਹਾਂ, ਬਸ ਇਹ ਤੇ ਹੁਣ ਸਿੱਟਾ ਵੀ ਉੱਪਰੇ ਆ ਜਾਣਾ ਹਲਕਾ ਜਿਹਾ।
ਹਾਂ ਜੀ, ਹਾਂ ਜੀ।
ਉਹ ਜਿਹੜਾ ਜ਼ਿਆਦੇ ਉਹ ਕਰਿਆ ਹੁੰਦਾ ਟਾਈਟ ਜਿਹਾ ਖੇਤ, ਉਹ ਸਾਲਾ ਜ਼ਿਆਦੇ ਉਹ ਹੁੰਦਾ।
ਇੱਕ ਵਾਰੀ ਹੋਰ ਖਿੱਚ ਦਾਂਗੇ ਤਰਫਾਲੀ ਜਦ ਕਿਆਰੀ ਤਿਆਰ ਹੋ ਗਈ ਵਿੱਚ ਦੀ।
ਹਾਂ।
ਪੰਜਾ ਜਿਹਾ ਫੇਰ ਦਾਂਗੇ ਨਾਲੇ। ਇਹ ਨਾ ਬਰੀਕ ਹੋ ਜਾਂਦੀ ਹੈ ਥੋੜ੍ਹੀ ਜਿਹੀ।
ਆਹੋ, ਇਹ ਤਾਂ ਹੈ।
ਪਨੀਰੀ ਝੁਕਦੀ ਹੈ, ਮੈਂ ਚੱਲ ਕੱਲ੍ਹ ਨੂੰ ਮਾਰ ਦਾਂਗੇ ਛਿੱਟਾ।
ਆ ਵੀ 26 ਓ ਆਉਂ ਤਾਂ।
ਇਹ ਵੀ 26 ਆ ਜੀ।
ਅੱਛਾ।
ਹੈਗੀ, ਇਹ ਵੀ 26 ਆ। ਪੂਸਾ ਦੀ ਫਿਰ ਕੁਛ ਊਂ ਥੋੜ੍ਹੀ ਜਿਹੀ ਬੇਸਲਾਹ ਜਿਹੀ ਹੋ ਗਈ ਵੀ।
ਪੂਸਾ ਤਾਂ ਯਾਰ ਜਦ ਹੁਣ ਸਰਕਾਰ ਨੇ ਹੀ ਬੰਦ ਕਰੀ ਹੋਈ ਆ ਇਹ ਤਾਂ, ਜੇ ਹੁਣ ਆਪਾਂ ਲਾ ਵੀ ਲੈਂਦੇ ਹਾਂ, ਉਹਦਾ ਹੁਣ ਇਹ ਆ ਵੀ ਵਪਾਰੀ ਨੇ ਖਰੀਦ ਲਈ, ਖਰੀਦ ਲਈ, ਨਹੀਂ ਜਵਾਬ ਵੀ ਦੇ ਸਕਦਾ।
ਜਵਾਬ ਵੀ ਦੇ ਸਕਦਾ ਜੀ।
ਫਿਰ ਆਇਆ, ਫਿਰ ਮੌਕੇ ਤੇ ਜਦੋਂ ਆਪਣੇ ਕੋਲ ਆਪਣੀ ਤਿਆਰ ਹੋਈ ਹੁੰਦੀ ਹੈ ਚੀਜ਼, ਉਹ ਥੋੜ੍ਹੀ ਔਖੀ ਆ ਫਿਰ।
ਦੋ ਨੰਬਰ 'ਚ ਭਰੂਗਾ ਜੀ, ਉਹਨੇ ਕਹਿਣਾ ਇੰਨੀ ਕਾਟ।
ਹਾਂ, ਕਾਟ ਕੱਟਦੇ ਨੇ ਫਿਰ ਉਹ। ਹਾਂ, ਸਹੀ ਆ।
ਹੋਰ ਪ੍ਰੋਬਲਮ ਖੜ੍ਹੀ ਹੁੰਦੀ ਆ।
ਹਾਂ।
ਫਿਰ ਦੋ ਦੋ ਬੋਰੀਆਂ, ਤਿੰਨ ਤਿੰਨ ਬੋਰੀਆਂ ਕੁਆਂਟਲ ਮਗਰ ਫਿਰ ਸਾਲੇ।
ਇਹ ਤਾਂ ਹੈ।
ਕਾਟ ਮਾਰਦੇ ਆ। ਇਹ ਚੱਲ ਜੇ ਘੱਟ ਵੱਧ।
ਨਾਲੇ ਉਹਨਾਂ ਨੇ ਐਤਕੀਂ ਉਹ ਪੂਰਾ ਚੇਤਾਵਨੀ ਜਿਹੀ ਵਾਲਾ ਹੀ ਉਹ ਕਰਿਆ ਹੋਇਆ।
ਜੀ ਪੂਰਾ ਐਨ।
ਉਹ ਕਹਿੰਦੇ ਮੰਨ ਲਓ ਵੀ ਤੁਹਾਡੇ ਇਹ ਅਸੀਂ ਲੈਣੀ ਨਹੀਂ।
ਲਾਇਸੈਂਸ ਵੀ ਕਹਿੰਦੇ ਨੇ ਜੀ ਵੀ ਕੈਂਸਲ ਕਰਾਂਗੇ।
ਹਾਂ, ਜੇ ਕੋਈ ਐਕਣ ਕਰਦਾ ਦਿਖਿਆ।
ਹਾਂ, ਚਲੋ ਸਮੇਂ ਨਾਲ ਖਬਰਾਂ ਲੈ ਵੀ ਸਕਦੇ ਨੇ ਤਾਂ ਹੁਣ।
ਉਹ ਯਾਰ ਚੋਰੀ ਛਿਪੇ ਤੇ ਲੈਣਗੇ ਜੇ ਲੈਣਗੇ।
ਹਜੇ ਦੋ ਚਿੱਤੀ ਚ ਆ ਕੰਮ।
ਹੈਂ?
ਹਜੇ ਦੋ ਚਿੱਤੀ ਚ ਆ।
ਹਾਂ।
ਦੁਬਿਧਾ ਵਾਲਾ ਕੰਮ ਹੋ ਗਿਆ ਐਤਕੀਂ।
ਦੁਬਿਧਾ ਵਾਲਾ, ਹਾਂ। ਉਹ ਫਿਰ ਹੁੰਦਾ ਹੀ ਆ, ਜਿਵੇਂ ਉਹ ਪਿੱਛੇ ਮੋਟੀ ਜਿਹੀ ਨਹੀਂ ਤੀ 100, 201 ਹੁੰਦੀ ਤੀ ਜਿਹੜੀ।
ਹਾਂ ਜੀ, ਹਾਂ ਜੀ, ਉਹ ਲਾਲ ਜਿਹੇ ਚੌਲਾਂ ਵਾਲੀ।
ਲਾਲ ਜਿਹੇ ਵਾਲੀ।
ਹਾਂ, ਉਹ ਬੰਦ ਹੋ ਗਈ ਮੁੜ ਕੇ ਆਈ।
ਉਹ, ਹਾਂ, ਉਹਨੂੰ ਵੀ ਲੋਕ ਵੇਚਦੇ ਰਹੇ ਤੇ ਫਿਰ ਵੱਟਾ ਲਾ ਕੇ ਕਿਤੇ 200 ਰੁਪਈਆ ਵਿੱਚ ਘਾਟੇ 'ਚ।
ਬਿਲਕੁਲ, ਬਿਲਕੁਲ।
ਕਿ ਉਹਨਾਂ ਨੇ ਰਲਾ ਕੇ ਗਾਹਾਂ ਕੱਢ ਦੇਣੀ ਹੈ।
ਹਾਂ।
ਜ਼ਿਮੀਂਦਾਰ ਤੋਂ ਪੂਰੀ ਉਹ।
ਇਹ ਪੂਸਾ ਨਾਲੋਂ ਤਾਂ ਹੋਰ ਵੀ ਵਧੀਆ ਨੇ ਜੀ, 1509 ਵਧੀਆ ਪਛੇਤਾ ਵੀ। ਉਹ ਲਾ ਲਵੇ, ਝਾੜ ਤਾਂ ਉਹ ਵੀ ਉੱਥੇ ਬਰਾਬਰ ਹੀ ਚਲਾ ਜਾਂਦਾ ਜੀ। ਉਹ ਜੀ ਵੱਧ ਜਾਂਦੀ ਹੈ, ਝਾੜ ਘੱਟ ਜਾਊਗਾ, ਉਹ ਜਿਹਾ ਰੇਟ ਵੱਧ ਜਾਂਦਾ। ਹਲੀ ਐਂ ਤਾਂ ਹੈਗੀ ਆ, ਵਿਕਦੀ ਤਾਂ ਹੈਗੀ ਆ ਜੀ।
ਉਹ ਯਾਰ, ਇਹ ਪਤਾ ਕੀ ਆ, ਪੂਸਾ ਨੇ ਇਹਨੇ ਹੁਣ ਉੱਤੇ ਜਿਹੜੀ ਲੱਗੀ ਹੋਈ, ਚਾਹੇ ਹੁਣ ਆਹ ਇੱਕ ਤੋਂ ਵੀ ਲੱਗ ਜਾਂਦੀ।
ਹਾਂ ਜੀ, ਹਾਂ ਜੀ।
ਇਹਨੇ ਲੇਟ ਹੀ ਹੋ ਜਾਣਾ ਫਿਰ ਵੀ।
ਲੇਟ ਹੀ ਹੁੰਦੀ ਹੈ ਜੀ ਇਹ।
ਕਿਉਂ ਫਿਰ ਹੁਣ ਇਹ ਮੰਡੀਆਂ ਛੇਤੀ ਬੰਦ ਕਰ ਲੈਂਦੇ ਨੇ।
ਛੇਤੀ ਕਰ ਲੈਂਦੇ ਨੇ ਜੀ।
ਫਿਰ ਉੱਥੇ ਬੰਦੇ ਦੇ ਜਦ ਚੀਜ਼ ਪਈ ਆ, ਉਹ ਅਗਲਾ ਵਪਾਰੀ ਆਊਗਾ, ਉਹ ਆਪਣੀ ਮਰਜ਼ੀ ਤੇ ਹੀ ਖਰੀਦੂਗਾ।
ਮਰਜ਼ੀ ਤੇ ਜੀ, ਮਰਜ਼ੀ ਤੇ। ਮੈਂ ਤਾਂ ਹੁਣ ਪਿਛਲੇ ਸਾਲ 26 ਵਾਲੇ ਠੀਕ ਰਹਿ ਗਏ ਜੀ ਵਿੱਚ। ਜਿਹੜੇ ਗੇਤੇ ਸੀਗੇ।
ਹਾਂ, ਸਹੀ ਹੈ।
ਆਪਣੇ ਲੱਗੀ ਹੋਈ ਸੀਗੀ, ਡੋਡੀ ਘੱਟ ਸੀਗੀ ਉਹਨੂੰ। ਵਿੱਚ ਵਿੱਚ ਡੋਡੀ ਬਹੁਤ ਪੈ ਗਈ ਪਛੇਤੀਆਂ ਨੂੰ ਜੀ।
ਆ ਸਾਡੇ ਹੁਣ ਆਹ ਜਰਨੈਲ ਵਾਲੇ ਖੇਤ 'ਚ ਡੋਡੀ ਜ਼ਿਆਦੇ ਤੀ ਇਹ 'ਚ।
ਹਲਦੀ ਜੀ ਨੇ ਲੈ ਲਈ ਹਲੀ ਇਹ।
ਉਹ ਕੁਛ ਤਾਂ ਇਹ 'ਚ ਦੇਸੀ ਰੇਹ ਪਿਆ ਹੋਇਆ ਸੀ।
ਦੇਸੀ ਰੇਹ ਥਾਂ ਡਿੱਗਿਆ ਹੋਇਆ ਸੀਗਾ ਜੀ।
ਹਾਂ,
ਉਹਨੇ ਖਰਾਬ ਵੱਧ ਕਰੀ ਆ, ਸਿੱਲ ਰਹੀ ਆ ਨਾ।
ਹਾਂ, ਫਿਰ ਕੁਛ ਦੂਏ ਲੋਟ ਵੀ ਇਹਨਾਂ ਨੇ ਆਹ ਯੂਰੀਆ ਵੀ ਥੋੜ੍ਹਾ ਜਿਹਾ ਵੱਧੇ ਰੱਖਿਆ।
ਉਹ ਵੀ ਵੱਧੇ ਰੱਖਿਆ।
ਇੱਕ ਇਹ ਤਾਂ ਸਪਰੇਅ ਹੁੰਦੀ ਆ ਉਹ ਪਹਿਲਾਂ, ਨਿਸਰਨ ਤੋਂ ਪਹਿਲਾਂ।
ਆਹੋ ਜੀ, ਉਹ ਸੈਪਰ ਦੀ ਹੁੰਦੀ ਆ।
ਹਾਂ, ਉਹ ਸਪਰੇਅ ਜ਼ਰੂਰ ਕਰੇ।
ਹਾਂ, ਉਹ ਤਾਂ 35-40 ਦਿਨਾਂ ਤੇ ਕਰ ਦੇਵੇ ਜੀ, ਉਹ ਜਦੋਂ ਭਮੀਰੀ ਜਿਹੀ ਬਣੇ ਨਾ ਵਿੱਚ ਉਹ ਵਾਲੀ ਪੀਪਲੀ ਜਿਹੀ, ਉਦੋਂ ਹੀ ਕਰਨੀ ਚਾਹੀਦੀ ਆ ਉਹ।
ਹਾਂ। ਹਾਂ।
ਜਿਵੇਂ ਆਪਾਂ ਪਦਾਨ ਪਾਉਣੇ ਆ, ਉਦੋਂ ਚਾਹੀਦੀ ਆ ਜੀ ਉਹ।
ਹਾਂ। ਹਾਂ, ਠੀਕ ਹੈ।
ਹਾਂ।
ਨਾਲੇ ਫਿਰ ਸਿੱਟਾ ਨਹੀਂ ਖਾਲੀ ਹੁੰਦਾ ਜੀ ਇੱਕ ਤਾਂ।
ਹੂੰ।
ਪ੍ਰਧਾਨ ਦੀ ਜਗ੍ਹਾ ਨਾਲੇ ਹੋਰ ਸੁੰਡੀ ਸਾਂਡੀ ਵਾਲੀ ਪਾ ਲਵੇ, ਨਾਲੇ ਸੈਪਰ ਪਾ ਲਵੇ।
ਹਾਂ, ਆਹੋ, ਇਹ ਤਾਂ ਜਿਹੜੀ ਹੁਣ ਯਾਰ ਨੌਲੇਜ ਤਾਂ ਜ਼ਿਮੀਂਦਾਰ ਨੂੰ ਰੱਖਣੀ ਚਾਹੀਦੀ ਹੈ ਵੀ ਆਹ ਚੀਜ਼ ਨਾਲ ਆਹ ਨੁਕਸਾਨ ਹੋਇਆ, ਵੀ ਆਹ ਟਾਈਮ 'ਤੇ ਆਹ ਪੈਂਦੀ ਹੈ ਚੀਜ਼।
ਹਾਂ ਜੀ, ਹਾਂ, ਬਿਲਕੁਲ ਬਿਲਕੁਲ। ਪ੍ਰਧਾਨ ਜੀ, ਆਪਾਂ ਇਹਨੂੰ ਪਾਣੀ ਨਹੀਂ ਬੰਦ ਕਰਦੇ ਜੀ, ਪਾਣੀ ਇਹਨੂੰ 35 40 ਕਿਤੇ 35 ਕਿਤੇ ਥੋੜ੍ਹਾ ਜਿਹਾ ਪਿੱਛੇ।
ਹਾਂ, ਫਿਰ ਕੇਰਾਂ ਸੁਕਾ ਲਵੇ ਪਾਣੀ ਇਹਦਾ।
ਹਾਂ, ਧੁੱਪਾਂ ਲਵਾ ਲਵਾ ਕੇ ਇਹਨੂੰ ਚਾਹੇ ਦੂਏ ਤੀਏ ਦਿਨ ਪਾਣੀ ਦੇਈ ਚੱਲੇ ਜੀ ਬੱਤ ਸਿਰ।
ਇਹ ਡੋਡੀ ਜੀ ਤਾਂ ਉੱਥੇ ਹੀ ਪੈਂਦੀ ਆ, ਤੂੰ ਦੇਖਿਆ ਨਹੀਂ ਵੀ ਜਿੱਥੇ ਕਿ ਪਾਣੀ ਖੜਦਾ ਜ਼ਿਆਦਾ ਉੱਥੇ ਜ਼ਿਆਦਾ ਹੁੰਦੀ ਹੈ,
ਹਾਂ ਹਾਂ, ਸੈਲਣ ਵਾਲੇ ਲੋਟ ਤੇ ਮੂਹਰੇ ਨੱਕਿਆਂ 'ਚ।
ਬਾਕੀ ਥਾਂ 'ਤੇ ਘੱਟ ਹੁੰਦੀ ਹੈ।
ਹਾਂ ਜੀ, ਆ ਪਨੀਰੀ ਨੂੰ ਵੀ ਹੁਣ ਆਪਾਂ ਕਿੰਨੇ ਕੁ ਪਾਣੀ ਦਿੰਦੇ ਆ ਜੀ? ਜੇ ਮੰਜਮ ਦਾ ਪਾਣੀ ਦੇਈ ਚੱਲ ਵੱਧ ਹੁੰਦੀ ਹੈ ਜੀ, ਹਨਾ ਜੀ?
ਹਾਂ ਹਾਂ।
ਹਾਂ,
ਪਾਣੀ ਤਾਂ ਵੈਸੇ ਪਨੀਰੀ ਦਾ ਵੀ ਜੇ ਕੇਰਾਂ ਸੁਕਾ ਦੇਵੇ ਨਾ,
ਉਹੀ ਮੈਂ ਕਹਿੰਦਾ ਜੀ ਵੀ ਪਾਣੀ ਤਾਂ ਥੋੜ੍ਹਾ ਇਹ ਵੀ ਨਹੀਂ ਸੁਕਾ ਕੇ ਦੇਣਾ ਚਾਹੀਦਾ।
ਸੁੱਕਿਆ ਹੋਇਆ ਪਾਣੀ ਨਾਲ ਇਹ ਨਾਲੇ ਤਾਂ ਭਰਾਈ ਫੜ ਜਾਂਦੀ ਹੈ, ਨਹੀਂ ਇਹ ਜੜ ਥੱਲੇ ਨੂੰ ਵਧਾਈ ਜਾਂਦੀ ਹੈ ਜ਼ਿਆਦਾ।
ਹਾਂ ਜੀ, ਹਾਂ ਜੀ, ਇਹਦੀ ਗੱਠੀ ਵੀ ਮਜ਼ਬੂਤ ਬਣਦੀ ਹੈ ਜੀ, ਨਹੀਂ ਫਿਰ ਇਹਦੀ ਗੱਠੀ ਵੀ ਕਮਜ਼ੋਰ ਪੈ ਜਾਂਦੀ, ਟੁੱਟਦੀ ਆ ਜ਼ਿਆਦਾ।
ਹਾਂ, ਕਮਜ਼ੋਰ ਪੈਂਦੀ ਆ। ਹਾਂ, ਹੋਰ ਹਾਂ, ਉਹ ਫਿਰ ਟਾਈਟ ਹੋ ਜਾਂਦੀ ਆ ਇਹ।
ਹਾਂ ਜੀ, ਹੋ ਜਾਂਦੀ ਆ ਨਾ ਫਿਰ
ਹਾਂ, ਉਹਦੇ ਨਾਲ ਉਹ ਹੁੰਦਾ।
ਟੁੱਟਦੀ ਘੱਟ ਆ।
ਹਾਂ,
ਇਹ ਤਾਂ ਹੁਣ ਛਿੱਟਾ ਮਾਰਿਆ ਜੀ ਬਾਜਰੇ ਦਾ ਹੋਰ।
ਬਾਜਰੇ ਦਾ ਮਾਰਿਆ ਯਾਰ ਵਿੱਚ ਇਹ, ਉਹ ਮੀਂਹ ਪੈ ਗਿਆ ਸਾਲਾ ਜਦ ਬੀਜਿਆ ਤੀ,
ਆਹੋ, ਟਾਈਟ ਜਿਹਾ ਹੋ ਗਿਆ। ਹਾਂ
ਫਿਰ ਇਹਨਾਂ ਨੇ ਪਾਣੀ ਲਾ ਤਾ,
ਹਾਂ,
ਉਹ ਪਾਣੀ ਲਾਉਣ ਨਾਲ ਹੋਰ ਉਹ ਟਾਈਟ ਜਿਹਾ ਹੋ ਗਿਆ। ਉਹ ਜਿੱਥੇ ਜਿੱਥੇ ਬੱਤ ਜਾਂ ਛੇਤੀ ਆ ਗਿਆ ਉੱਥੇ ਜੰਮਿਆ, ਬਾਕੀ ਤਾਂ ਉਹ ਹੋ ਗਿਆ।
ਆਹੋ, ਇਹ ਤਾਂ ਹੈ। ਹਾਂ,
ਹੁਣ ਵਾਹੁੰਦੇ ਤੇ ਮੈਂ ਕਿਹਾ ਵੀ ਇਹਦਾ ਕੀ ਪਤਾ, ਹੁਣ ਤੁਸੀਂ ਆਹ ਮੀਂਹ ਫੇਰ ਪੈ ਗਿਆ ਫੇਰ ਉਹ ਹੋ ਜਾਣਾ, ਵੀ ਤੁਸੀਂ ਇਹਦੇ ਵਿੱਚੇ ਸਿੱਟਾ ਦੇ ਦਿਓ।
ਆਹੋ, ਠੀਕ ਆ ਨਾ, ਵਧੀਆ ਹੋਣਾ ਜੀ। ਬਾਜਰਾ ਹੀ ਆ ਇਹ।
ਬਾਜਰਾ ਹੀ ਆ।
ਉਹਦਾ ਵਾਧੂ ਫੜਿਆ ਹੋਣਾ ਜੀ। ਮੇਰੇ ਦੇਖਿਆ ਉੱਥੇ ਕਿਤੇ ਕਿਤੇ ਨਾਲ ਸੀਗਾ ਸਾਲਾ, ਹੁਣ ਐਂ ਪਿਕਾਰੇ ਭਰ ਗਿਆ।
ਹਾਂ, ਹੋਰ ਆ ਹੁਣ ਹੋਰ ਦਬਾਤਾ ਕਿੱਲੋ ਕੁ ਦਾ ਸਿੱਟਾ ਵਿੱਚ।
ਇਹਦਾ ਸਿੱਧਾ ਹੀ ਲੋਟ ਰਹਿੰਦਾ ਜੀ ਥੋੜਾ ਜਿਹਾ ਸਵੈਲ ਲਈ। ਹੂੰ ਹੂੰ, ਆਹੋ।
ਮੈਂ ਕਿਹਾ ਚੱਲ
ਹੂੰ, ਵੈਸੇ ਲੋੜ ਤਾਂ ਹੈ ਨਹੀਂ ਸੀਗੀ ਇਹਨੇ, ਇਹ ਨਹੀਂ ਬੂਝਾ ਬਥੇਰਾ ਮਾਰਿਆ ਹੋਣਾ।
ਨਹੀਂ ਚਲੋ ਇੱਧਰਲੇ ਪਾਸੇ ਘੱਟ ਤੀ।
ਹੂੰ, ਇਹ ਤਾਂ ਬਹੁਤ ਬੂਝਾ ਮਾਰਦਾ ਜੀ ਇਹ, ਜੇ ਇਕੱਲਾ ਡਾਲ ਖੜਾ ਹੋਵੇ ਕਿੱਡਾ ਹੀ ਬੂਝਾ ਹੋ ਜਾਂਦਾ ਇਹਦਾ।
ਮੈਂ ਕਿਹਾ ਵੀ ਹੂੰ। ਹਾਂ, ਆ ਬਰਸੀਨ ਦਾ ਤਾਂ ਬੀਜ ਰੱਖੇਗਾ ਫਿਰ ਹੁਣ ਹੈਂ।
ਬਸ ਬਣ ਗਿਆ ਜੀ ਵੀ ਆਹ 10 5-7 ਦਿਨ ਨੂੰ ਤਿਆਰ ਹੋ ਗਿਆ ਜੀ ਇਹ ਲਗਭਗ।
ਹਾਂ, ਠੀਕ ਹੈ।
ਥੋੜ੍ਹਾ ਥੋੜ੍ਹਾ ਵੱਢਣ ਲੱਗ ਜਾਂਗੇ ਜਿਵੇਂ ਜਿਵੇਂ ਪੱਕ ਤਾਂ ਉੱਧਰ ਪਹਿਲਾਂ ਸੱਟਿਆ ਹੋਇਆ, ਇੱਧਰ ਵੀ ਆ।
ਹੂੰ, ਆਹੋ ਉੱਕਣ ਵੱਢਿਆ ਜਾਊਗਾ।
ਪਤਾ ਕੀ ਆ, ਸੈਲਣਾ ਵੀ ਸੈਲਣਾ ਦੁਬਾਰਾ ਫੁੱਟਿਆ ਜੀ ਥੱਲਿਓਂ, ਇਹਨੂੰ ਚਾਹੀਦੀ ਇਹਨੂੰ ਕੜਾਈ ਪੂਰੀ।
ਹੂੰ। ਹਾਂ, ਸੋਕਾ ਜਿਹਾ ਮੰਗੋ ਹੋਵੇ ਇਹ,
ਹਾਂ, ਜਦ ਇਹ ਫੁੱਲ ਕੱਢਿਆ ਫਿਰ ਇਹਨੂੰ ਕੜਾਈ ਚਾਹੀਦੀ ਆ, ਥੱਲਿਓਂ ਵੀ ਜਮਾਂ ਤੱਪੜ ਬਣਿਆ ਹੋਵੇ, ਫਿਰ ਇਹਦਾ ਬੀਜ ਬਣਦਾ ਜੀ।
ਕੜਾਈ ਚਾਹੀਦੀ ਆ। ਹਾਂ, ਸਹੀ ਆ, ਨਹੀਂ ਤਾਂ ਫਿਰ ਉਹ ਫੋਕਾ ਜਿਹਾ ਹੀ ਰਹਿ ਜਾਂਦਾ ਦੂਏ ਲੋਟ ਤਾਂ।
ਹਾਂ ਹਾਂ, ਆਹ ਜਿਹੜਾ ਬੀਜ ਆ ਇਹ ਪੂਰਾ ਟੌਪ ਦਾ ਹੋਣਾ ਜੀ ਆ ਜਿਹੜਾ ਹੁਣ ਚਿੱਟਾ ਚਿੱਟਾ ਦੀਂਦਾ।
ਹੂੰ।
ਐਤਕੀ ਉਹ ਸਰ੍ਹੋਂ ਦਾ ਬੀਜ ਦੇਈਂ, ਉਹ ਜਿਹੜਾ ਬਾਅਦ ਚ ਬਰਸੀਨ ਚ ਪਾਉਣਾ ਤੂੰ।
ਉਹ ਲੈ ਲਿਓ ਜੀ।
ਹਾਂ।
ਅੱਡੇ ਝਾੜਦਾ ਹੁੰਦਾ ਜੀ ਮੈਂ ਉਹ।
ਅੱਛਾ।
ਹਾਂ।
ਨਾ, ਇਹ ਰੱਖਿਆ ਹੁੰਦਾ ਤੇਰਾ ਇਹਦੇ ਵਿੱਚੋਂ ਹੀ?
ਨਾ ਜੀ, ਉਹਦਾ ਅੱਡ ਰੱਖਿਆ ਹੋਇਆ।
ਅੱਛਾ।
ਹਾਂ, ਇਹਦੇ ਵਿੱਚੋਂ ਹੀ ਕੱਢ ਲਈਦੇ ਆ ਫਿਰ।
ਆਹੋ, ਜਾਣੀ ਪਕਾ ਲੈਣਾ ਉਹਨੂੰ।
ਜਿਹੜਾ ਛੱਡਿਆ ਹੁੰਦਾ। ਹਾਂ ਜੀ, ਹਾਂ ਜੀ। ਉਹ ਅੱਡ ਝਾੜਿਆ ਹੈ ਜੀ ਉਹ 5-4 ਕਿੱਲੋ ਵੀ, ਕੋਈ ਤਾਂ ਹੋਰ ਵੀ, ਉਹ ਤਾਂ ਬਹੁਤ ਲੈ ਕੇ ਜਾਂਦੇ ਰਿਸ਼ਤੇਦਾਰ ਵੀ।
ਅੱਛਾ।
ਹਾਂ।
ਉਹ ਫੁੱਟੀ ਜਾਂਦੀ ਆ ਬਾਅਦ ਚ ਵੀ।
ਵਧੀਆ ਚੀਜ਼ ਆ ਜੀ ਉਹ ਵੀ। ਇੱਕ ਉਹਦੇ ਗੰਦਲ ਨਹੀਂ ਬਣਦੀ, ਕੋਈ ਸਾਗ ਨਹੀਂ ਲਵੇ ਲੱਗਦਾ ਉਹਨੂੰ।
ਹਾਂ, ਸਹੀ ਹੈ।
ਅੱਡੇ 'ਚ ਬਹੁਤ ਰਹੀ ਆ, ਕਿਸੇ ਨੇ ਤੋੜੀ ਨਹੀਂ, ਉਹ ਪੱਤੇ ਹੀ ਹੁੰਦਾ।
ਪੱਤਾ ਜਿਹਾ ਹੀ ਹੁੰਦਾ ਉਹਦਾ।
ਹਾਂ, ਟੋਕਾ ਬਥੇਰਾ ਹੋ ਜਾਂਦਾ ਉਹਦਾ।
ਨਾਲੇ ਉਹ ਪਹਿਲੀਆਂ ਦੋ ਵਾਢਾਂ 'ਚ ਆਹੀ ਕੁਛ ਹੁੰਦਾ ਵੀ ਪੂਰਤੀ ਜਿਹੀ ਹੋਈ ਜਾਵੇ।
ਤੁਸੀਂ ਸੱਚ ਨਹੀਂ ਮੰਨਣਾ ਜੀ, ਉੱਥੇ ਮੈਂ ਐਡੀ ਐਡੀ ਟਾਂਡੀ ਦੇ ਵਿੱਚ ਸੁੱਟ ਦਿੰਦਾ ਜੀ।
ਹਾਂ।
ਐਡੀ ਐਡੀ ਚਰੀ ਹੁੰਦੀ ਆ ਉੱਥੇ।
ਹਾਂ।
ਉਹਦੇ ਵਿੱਚ ਬਾਹਰੋਂ ਖੜ੍ਹ ਕੇ ਛਿੱਟਾ ਮਾਰ ਦਈਦਾ।
ਹਾਂ।
ਉਹ ਫਿਰ ਕੁਛ ਵਾਲੀ ਬਾਅਦ ਚ ਹੁੰਦੀ ਆ, ਹਵਾ ਲਈ ਤਾਂ ਚਰੀ ਵੱਢੀ ਜਾਂਦੀ ਆ। ਕੁਛ ਵਾਲੀ ਬਾਹਲੀ ਮੱਲ ਜਾਂਦੀ ਆ।
ਆਹੋ, ਇਹ ਤਾਂ ਹੈ।
ਸਪੈਸ਼ਲ ਨਹੀਂ ਬੀਜੀ ਜੀ ਮੈਂ ਉਹ ਉੱਥੇ ਅੱਡੇ 'ਚ। ਬਹੁਤ ਹੀ ਹੋ ਜਾਂਦੀ ਆ ਉਹ। ਕੁਝ ਜਾਨੂੰ ਸਮਾਂ ਵੀ ਆ ਜਾਂਦਾ ਜੀ।
ਆਹੋ, ਇਹ ਤਾਂ ਹੈ। ਇਹ ਤਾਂ ਹੁਣ ਉੱਧਰ ਭੱਜੇ ਫਿਰਦੇ ਨੇ।
ਹਾਂ ਜੀ, ਉੱਧਰ ਨੇ ਐਤਕੀ ਤਾਂ। ਉੱਥੇ ਹੀ ਬਾਹਲਾ ਜ਼ੋਰ ਲਾਉਣਗੇ ਹੁਣ।
ਹਾਂ।
ਇੱਧਰ ਨੂੰ ਤਾਂ ਹਜੇ ਹੌਲੀ। ਆਹ ਦੇਖੋ ਪ੍ਰਧਾਨ ਜੀ, ਲਵੇ ਲਵੇ ਸਾਰੀ ਚੱਕ ਲਈ।
ਹਾਂ, ਹਾਂ।
ਆਹ ਕਾਟੂਆਂ ਨੇ, ਚੂਹਿਆਂ ਨੇ।
ਉਹ ਇਹ ਹੁਣ ਯਾਰ ਜਾਨਵਰ ਹਟਦੇ ਨਹੀਂ।
ਹਟਦੇ ਨਹੀਂ ਹੈਗੇ ਆਪਾਂ ਹੁਣ।
ਕਿੰਨਾ ਹੀ ਉਹ ਕਰੀ ਜਾਈਏ।
ਹਾਂ।
ਕੁਛ ਇਹਨਾਂ ਨੂੰ ਐ ਹੁੰਦਾ ਵੀ ਇਹ ਸਾਰੀ ਉਹ ਪੱਟਿਆ ਜਾਊਗਾ, ਉਹ ਵਿੱਚੋਂ ਨਿਕਲੂਗਾ ਬੀਜ।
ਹਾਂ।
ਉਹ ਨਿਕਲਣਾ ਤਾਂ ਕੀ ਆ ਉਹਦੇ ਵਿੱਚੋਂ।
ਹਾਂ।
ਉੱਧਰ ਸੌ ਰਹਿਣੀ ਤੀ ਜੇ ਉੱਧਰ ਬੀਜਦਾ।
ਉੱਧਰ ਫਿਰ, ਉੱਧਰ ਤਾਂ ਉਹ ਵੱਧ ਕਾਟੋ ਪੈਂਦੀ ਹੈ ਜੀ।
ਲੋਟ ਨਹੀਂ ਤੀ ਉਹ।
ਆਹ ਲਵੇ ਲਵੇ ਦੇਖੋ, ਸਾਰੀ ਪੱਟਤੀ ਆ।
ਬਸ ਹੁਣ ਤੱਕ ਇਹ ਪੱਟਣੀ ਤੀ ਇਹ। ਹੁਣ ਇਹਨੂੰ ਜਦ ਆਹ ਥੋੜ੍ਹੀ ਜਿਹੀ ਹੋ ਗਈ ਵੱਡੀ, ਫੇਰ ਤਾਂ ਇਹਨੂੰ ਕੋਈ ਵਿੱਚ ਮਿਲਣਾ ਹੀ ਨਹੀਂ। ਹਾਂ।
ਮੈਂ ਚੱਲ ਪ੍ਰਧਾਨ ਜੀ ਛੱਡ ਦਿੰਦੇ ਆ, 5-7 ਕਿੱਲੋ ਬੀਜ ਪਿਆ।
ਨਾ, ਨਾ, ਵਧੀਆ।
ਹਾਂ।
ਯਾਰ, ਵਾਧੂ ਚੀਜ਼ ਦਾ ਤਾਂ ਕੋਈ ਨੁਕਸਾਨ ਨਹੀਂ ਹੁੰਦਾ, ਫਾਇਦਾ ਹੀ ਹੁੰਦਾ।
ਹੋਰ ਭੈਣ ਭਾਈ ਦੇ ਕੰਮ ਆ ਜੀ।
ਹਾਂ, ਹੋਰ ਦੇ ਆ ਜਾਂਦੀ ਹੈ, ਜੇ ਨਹੀਂ ਆਪਣੀ ਲੱਗ ਗਈ ਤਾਂ ਕਿਸੇ ਹੋਰ ਦੇ ਆ ਜੂ।
ਹਾਂ ਜੀ, ਹਾਂ ਜੀ। ਅੱਜ ਇਹਨੂੰ ਨਹੀਂ ਭਰਦੇ, ਕੱਲ੍ਹ ਨੂੰ ਹਵਾ ਲੱਗ ਜੂ ਵਿੱਚ, ਇਹਨੂੰ ਭਰ ਦਾਂਗੇ, ਵਿੱਚ ਆ ਛਿੱਟਾ ਮਾਰ ਦਾਂਗੇ, ਹਨਾ ਜੀ।
ਆਹ ਬਾਟੀ ਬੂਟੀ ਜਿਹੀ ਪਾ ਕੇ ਸਮਾਰ ਕੇ ਰੱਖ ਲਈ।
ਹਾਂ ਜੀ, ਹਾਂ ਜੀ। ਇਹਨੂੰ ਵੀ ਨਾਲੇ ਹਵਾ ਲੱਗ ਜੂ।
ਇਹ ਵੀ ਭਿਉਂਤੀ ਹੋਈ ਹੈ ਜਿਹੜੀ ਹੁਣ?
ਹਾਂ ਜੀ, ਭਿਉਂਇਆ ਜੀ।
ਅੱਛਾ। ਵੀਰੇ, ਇੱਕ ਹੋਰ ਗੱਲ ਹੈ, ਮੈਂ ਦੇਖੀ ਆ ਇੱਕ ਦੋ ਵਾਰੀ ਲਾ ਕੇ, ਇਹ ਦੋ ਤਿੰਨ ਵਾਰੀ ਦੇਖੀ ਆ ਜਾਣੀ ਨੂੰ ਤਾਂ।
ਪੂਸਾ ਜੀ?
ਨਾ, ਆਹ ਮੈਂ ਪਨੀਰੀ ਜ਼ਿਆਦਾ ਰਲਾਉਂਦੇ ਹਾਂ ਆਪਾਂ।
ਹਾਂ ਜੀ।
ਇਹ ਆਪਾਂ ਕਰ ਲੈਂਦੇ ਹਾਂ ਭਿਉਣ ਨੂੰ, ਇਹਨੂੰ 2-3 ਦਿਨ ਤਾਂ ਭਿਉਣ ਚ ਲੰਘਾ ਦਿੰਦੇ ਹਾਂ।
ਮੇਰੇ ਹਿਸਾਬ ਨਾਲ ਤਾਂ ਪ੍ਰਧਾਨ ਜੀ ਸੁੱਕੀ ਦਾ ਛਿੱਟਾ ਮਾਰੇ।
ਸੁੱਕੀ ਦਾ ਦਵੋ, ਹਾਂ।
ਹਾਂ। ਸੁੱਕੀ ਮੈਂ ਤਾਂ ਹੁਣ ਲੈ ਕੇ ਆਉਣ ਲੱਗਿਆ ਸੀ, ਮੇਰੀ ਤਾਂ ਕਿਆਰੀ ਤਿਆਰ ਨਹੀਂ ਸੀ।
ਸੁੱਕੀ ਦਾ ਛਿੱਟਾ ਦੇ ਕੇ ਨਾ ਐਂ ਤੰਗਲੀ ਜਿਹੀ ਫੇਰ ਦੋ ਮਾੜੀ।
ਪੰਜਾ ਫੇਰ ਦੋ।
ਹਾਂ।
ਉਹਦੇ ਨਾਲ ਜੰਮਦੀ ਬਹੁਤ ਵਧੀਆ।
ਬਹੁਤ ਜੰਮਦੀ ਹੈ।
ਨਾਲੇ ਜਿਹੜੇ ਆਹ ਆਪਾਂ ਭਿਉਣ 'ਚ ਉਹ ਕਰਦੇ ਆ, ਕਈ ਵਾਰ ਆਪਾਂ ਲੇਟ ਹੋ ਜਾਂਦੇ ਆ ਥੋੜ੍ਹੇ ਜਿਹੇ, ਪਾਣੀ 'ਚ ਜ਼ਿਆਦਾ ਜੇ ਖੜ੍ਹੀ ਹੁੰਦੀ ਹੈ। ਇਹ 'ਚ ਤਾਂ ਇਹਨੇ ਮਿੱਟੀ 'ਚ ਨਾਲ ਜੜ ਤਿਆਰ ਕਰ ਲੈਣੀ ਹੈ।
ਇੱਕ ਹੋਰ ਆ ਜੀ, 2-3 ਦਿਨ ਉੱਥੇ ਭਿਉਂਤੀ ਰਹੀ, 2-3 ਦਿਨ ਉਰੇ ਪਾਣੀ ਰਹਿੰਦਾ, ਫਿਰ ਉਹਦੀ ਜੰਮਣ ਸ਼ਕਤੀ ਵੀ ਘਟਦੀ ਆ।
ਘਟਦੀ ਹੈ, ਘਟਦੀ ਆ ਉਹ।
ਹਾਂ, ਉਹ ਮੈਂ ਦੇਖਿਆ, ਮੈਂ ਵੀ ਨੋਟ ਕਰੀ ਆ ਗੱਲ ਇਹ ਵੀ ਯਾਰ ਜਦ ਇਹ ਆਪਾਂ ਬਾਹਲਾ ਲੰਬਾ ਚਿਰ ਭਿਉਂਦੇ ਇਹਨੂੰ ਸਮਾਂ, ਫਿਰ ਇਹਦਾ ਜੰਮਣ ਸ਼ਕਤੀ ਘਟਦੀ ਆ।
ਹਾਂ। ਹਾਂ, ਉਹ ਜਿਵੇਂ ਅੱਗੇ ਨਾਲ ਵਿੱਚ ਤੂੜੀ ਤਾੜੀ 'ਚ ਦੱਬ ਲੈਣਾ, ਕਦੇ ਕੁਛ 'ਚ ਉਹ ਕਰ ਲੈਣਾ ਵੀ ਜਮਾਉਣ ਦੀ ਕੋਸ਼ਿਸ਼ ਕਰਨੀ।
ਹਾਂ ਜੀ। ਹਾਂ।
ਉਹ ਤੋਂ ਬਾਅਦ ਜਦੋਂ ਹਵਾ ਲੱਗਣੀ ਇਹਨੇ, ਫਿਰ ਅੱਧੀਆਂ ਜੜ੍ਹਾਂ ਜੁੜਾਂ ਜਿਹੀਆਂ ਸੁੱਕ ਜਾਣੀਆਂ, ਕੁਛ ਹੋ ਜਾਣੀਆਂ।
ਹੂੰ। ਹਾਂ, ਸੁੱਕ ਜਾਂਦੀਆਂ ਜਾਂ ਛਿੱਟੇ ਦਿੰਦੇ ਹੀ ਭੁਰ ਜਾਂਦੇ ਨੇ ਜੀ ਕਈ ਵਾਰ।
ਹਾਂ,
ਉਹ ਮੈਂ ਹੁਣ ਤਾਂ ਹੀ ਫਿਰ ਉਹਨੂੰ ਭਿਆਇਆ, ਮੈਂ ਕਿਹਾ ਚੱਲ ਆਥਣੇ ਜਾਂ ਸੁਬਾਹ ਛਿੱਟਾ ਮਾਰ ਦਾਂਗੇ।
ਬਸ ਭਿਉਂਵੋ ਇਹਨੂੰ, 5-4 ਘੰਟੇ ਭਿਓ ਲਓ।
ਘੰਟਿਆਂ ਬੱਧੀ ਉਹ ਬਸ।
ਹਾਂ, ਵੱਧ ਤੋਂ ਵੱਧ ਜੇ ਅੱਜ ਭਿਉਂਤੀ, ਕੱਲ੍ਹ ਨੂੰ ਸਿੱਟਾ ਦੇ ਦਿਓ।
ਹੁਣ ਸ਼ਾਮ ਨੂੰ ਕੱਢ ਦੇਣੀ ਆ ਜੀ ਉਹ।
ਹਾਂ,
ਮੈਂ ਤਾਂ ਸ਼ਾਮ ਨੂੰ ਕੱਢ ਕੇ ਰੱਖ ਦੇਣੀ ਆ ਥੱਲੇ ਜੀ।
ਉਹ 'ਚ ਤਾਂ ਇਹ ਆ ਵੀ ਮਾੜਾ ਜਿਹਾ ਉਹ ਤਰੇ ਨਾ, ਬਸ ਉਹ ਮਾੜੀ ਜਿਹੀ ਉਹ ਹੋ ਜਾਵੇ।
ਹਾਂ, ਵਜਨ ਵਜਨਦਾਰ ਹੋ ਜਾਂਦੀ ਆ ਵਜਨ।
ਹਾਂ, ਫਿਰ ਆਹ ਸੁੱਕੇ ਗਿੱਲੇ 'ਚ ਕਿਤੇ ਵੀ ਪਈ ਆ ਦਾਣਾ, ਉਹ ਨਾ ਤਾਂ ਤਰੇ ਨਾਲੇ ਉਹ ਜੰਮਿਆ ਆਉਂਦਾ।
ਹਾਂ ਜੀ, ਹਾਂ। ਉਹ ਨਹੀਂ ਕਰਦਾ ਹੈਗਾ।
ਹੂੰ। ਹੋਰ ਦੋਸਤੋ, ਦੱਸਿਓ ਸਾਡੀ ਵੀਡੀਓ ਕਿਵੇਂ ਦੀ ਲੱਗੀ। ਬਾਕੀ ਲਾਇਕ ਤੇ ਕਮੈਂਟ ਵੀ ਜ਼ਰੂਰ ਕਰਿਓ, ਲਾਇਕ ਜ਼ਰੂਰ ਕਰ ਦਿਆ ਕਰੋ। ਬਾਕੀ ਜਿਹੜੇ ਦੋਸਤ ਸਾਡੀ ਵੀਡੀਓ ਦੇਖਦੇ ਹੋ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਨਾਲੇ ਸਾਡੇ ਚੈਨਲ ਨਾਲ ਜੁੜੇ ਹੋਏ ਹੋ, ਅਸੀਂ ਅਤੀ ਧੰਨਵਾਦੀ ਹਾਂ ਤੁਹਾਡਾ। ਬਾਕੀ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਕਰਦੇ ਹਾਂ ਕੋਈ ਹੋਰ ਗੱਲਬਾਤ, ਦਿਖਾਉਂਦੇ ਹਾਂ ਫਿਰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।